ਨੈਸ਼ਨਲ ਕਾਂਗਰਸ ਜਿੰਦਾਬਾਦ, ਮੈਡਮ ਅਰੁਣਾ ਚੌਧਰੀ ਜਿੰਦਾਬਾਦ, ਸੁਖਜਿੰਦਰ ਸਿੰਘ ਰੰਧਾਵਾ ਜਿੰਦਾਬਾਦ, ਅਸ਼ੋਕ ਬਾਬੂ ਅਸ਼ੋਕ ਚੌਧਰੀ ਜਿੰਦਾਬਾਦ।
ਦੀਨਾਨਗਰ ਦੇ ਵੱਖ-ਵੱਖ ਪਿੰਡਾਂ ਹਬੀਬਪੁਰ ਅਤੇ ਪੁਰਾਣਾ ਸ਼ਾਲਾ ਤੋਂ ਵੱਡੀ ਗਿਣਤੀ 'ਚ ਵਰਕਰ ਆਪ ਪਾਰਟੀ ਛੱਡ ਕਾਂਗਰਸ ਪਾਰਟੀ 'ਚ ਹੋਏ ਸ਼ਾਮਿਲ। ਅਰੁਣਾ ਚੌਧਰੀ ਦੀ ਚੋਣ ਮੁਹਿੰਮ ਦੌਰਾਨ ਆਪ ਪਾਰਟੀ ਛੱਡ ਕਾਂਗਰਸ ਪਾਰਟੀ 'ਚ ਸ਼ਾਮਿਲ ਹੋਣ ਵਾਲਿਆਂ ਦਾ ਲੱਗਿਆ ਤਾਂਤਾ। ਦੀਨਾਨਗਰ 'ਚ ਕਾਂਗਰਸ ਪਾਰਟੀ ਨੂੰ ਉਸ ਵੇਲੇ ਵੱਡਾ ਹੁੰਗਾਰਾ ਮਿਲਿਆ ਜਦੋਂ ਪਿੰਡ ਹਬੀਬਪੁਰ ਦੇ ਸਾਬਕਾ ਸਰਪੰਚ ਰਾਜਕੁਮਾਰ ਅਤੇ ਪੁਰਾਣਾ ਸ਼ਾਲਾ ਤੋਂ ਸੁਭਾਸ਼ ਗਿੱਲ ਆਪ ਪਾਰਟੀ ਨੂੰ ਛੱਡ ਵੱਡੀ ਗਿਣਤੀ 'ਚ ਸਾਥੀਆਂ ਸਮੇਤ ਕਾਂਗਰਸ ਪਾਰਟੀ 'ਚ ਸ਼ਾਮਿਲ ਹੋ ਗਏ। ਇਸ ਮੌਕੇ ਤੇ ਕਾਂਗਰਸ ਪਾਰਟੀ 'ਚ ਸ਼ਾਮਿਲ ਹੋਣ ਵਾਲਿਆਂ ਨੂੰ ਵਿਧਾਇਕਾ ਅਰੁਣਾ ਚੌਧਰੀ ਅਤੇ ਸੀਨੀਅਰ ਨੇਤਾ ਅਸ਼ੋਕ ਚੌਧਰੀ ਨੇ ਹਾਰ ਪਾ ਕੇ ਸਨਮਾਨਿਤ ਕੀਤਾ। ਇਸ ਮੌਕੇ ਤੇ ਜ਼ੋਨ ਇੰਚਾਰਜ ਰਛਪਾਲ ਸਿੰਘ ਹੈਪੀ, ਪ੍ਰਧਾਨ ਪ੍ਰੇਮ ਮਸੀਹ ਆਦਿ ਹਾਜ਼ਰ ਸਨ।
ਥੋੜਾ ਜਿਹਾ ਪਿੱਛੇ ਹੋ ਜਾ, ਆ ਸਰੋਪੇ ਵਾਲਾ ਇੱਕ ਇੱਥੇ ਕਰੋ ਨਾਲ। ਨੈਸ਼ਨਲ ਕਾਂਗਰਸ ਜਿੰਦਾਬਾਦ, ਮੈਡਮ ਅਰੁਣਾ ਚੌਧਰੀ ਜਿੰਦਾਬਾਦ, ਸੁਖਜਿੰਦਰ ਸਿੰਘ ਰੰਧਾਵਾ ਜਿੰਦਾਬਾਦ, ਅਸ਼ੋਕ ਬਾਬੂ ਅਸ਼ੋਕ ਚੌਧਰੀ ਜਿੰਦਾਬਾਦ।
ਕਾਂਗਰਸ ਪਾਰਟੀ 'ਚ ਅਸੀਂ ਮੁੜ ਤੋਂ ਕਾਂਗਰਸ ਪਾਰਟੀ 'ਚ ਰਹਿਣ ਵਾਲੇ ਬੰਦੇ ਸੀ। ਸਾਡੇ ਕੋਲ ਉਸ ਬੰਦੇ ਨੇ ਸਾਨੂੰ ਗੁੰਮਰਾਹ ਕੀਤਾ ਤੇ ਸਾਨੂੰ ਦੂਜੀ ਪਾਰਟੀ 'ਚ ਲੈ ਗਏ, ਤੇ ਹੁਣ ਅਸੀਂ ਫਿਰ ਬਾਊ ਦੇ ਚਰਨਾਂ 'ਚ ਨਹੀਂ ਜਾ ਸਕਦੇ, ਬਾਊ ਦਾ ਚਰਨ ਛੱਡ ਕੇ ਨਹੀਂ ਕਿਤੇ ਵੀ ਜਾ ਸਕਦੇ। ਸਾਡੀ ਕਾਂਗਰਸ ਪਾਰਟੀ ਜੱਦੀ ਜੱਦੀ ਦੀ ਖਾਨਦਾਨੀ ਤੇ ਜੱਦੀ ਜੱਦੀ ਰਹੇਗੀ। ਸਾਰਿਆਂ ਨੂੰ ਕਾਂਗਰਸ ਪਾਰਟੀ ਜਿੰਦਾਬਾਦ, ਕਾਂਗਰਸ ਪਾਰਟੀ ਜਿੰਦਾਬਾਦ।
ਕਿਹੜੀ ਪਾਰਟੀ ਵੀ ਚਲ ਗਈ?
ਆਮ ਆਦਮੀ ਪਾਰਟੀ ਚਲ ਗਏ ਜੀ। ਹਾਂਜੀ।
ਹੁਣ ਮੁੜ ਕੇ ਵਾਪਸੀ ਹੋ ਗਈ।
ਤੇ ਹੁਣ ਸਾਡੇ ਅਸੀਂ ਹੈ ਤੇ ਜੱਦੀ ਜੱਦੀ ਸਾਡੀ ਖਾਨਦਾਨੀ ਕਾਂਗਰਸੀ ਆ, ਪਰ ਅਸੀਂ ਥੋੜਾ ਭਟਕ ਗਏ ਸੀ ਤੇ ਸਾਡਾ ਇਹ ਸਾਡਾ ਪਿਓ ਹੈ ਜੀ, ਇਹਨੂੰ ਛੱਡ ਕੇ ਨਹੀਂ ਕਿਤੇ ਵੀ ਜਾ ਸਕਦੇ ਜੀ। ਸਿੱਧੀ ਗੱਲ ਹੈ ਜੀ।
ਦਸ ਦਿਨ ਵਾਸਤੇ ਗਿਆ ਜੀ, ਦਸ ਦਿਨ ਵਾਸਤੇ।
ਦਸ ਦਿਨ ਵਾਸਤੇ ਗਏ ਸੀ।
ਤੋਂ ਚੋਣ ਚੋਣ ਕਮੇਟੀ ਚੱਲਦੀ ਪਈ ਹੈ, ਕਾਫੀ ਜਿਹੜੇ ਆਪ ਪਾਰਟੀ ਨੂੰ ਛੱਡ ਕੇ ਤੁਹਾਡੀ ਸ਼ਾਮਲ ਹੋ ਰਹੇ ਕਾਂਗਰਸ ਪਾਰਟੀ 'ਚ, ਕੀ ਕਹਿਣਾ ਚਾਹੁੰਦੇ?
ਇਹ ਸਾਡੇ ਰਾਜਕੁਮਾਰ ਹਬੀਬਪੁਰ ਤੋਂ ਸਾਬਕਾ ਸਰਪੰਚ ਨੇ। ਇਹ ਬੜਾ ਐਕਟਿਵ ਤੇ ਬੜਾ ਜਿਹਨੂੰ ਕਹਿੰਦੇ ਡਾਇਨਾਮਿਕ ਸਾਡਾ ਸਰਪੰਚ ਸੀ। ਕਾਫੀ ਕੰਮ ਵੀ ਕੀਤਾ ਪਿੰਡ 'ਚ, ਪਲਾਟ ਪਲੂਟ ਵੀ ਦਿੱਤੇ ਗਰੀਬਾਂ ਨੂੰ, ਸਭ ਕੁਝ ਕੀਤਾ। ਪਤਾ ਨਹੀਂ ਕਿਉਂ ਜਾਂ ਕਿਹਦੇ ਕਹਿਣ ਦੇ ਉੱਤੇ ਜਾਂ ਕਿਸੇ ਪ੍ਰੈਸ਼ਰ ਥੱਲੇ, ਜਦੋਂ ਨਵੀਂ ਨਵੀਂ ਸਰਕਾਰ ਬਣੀ ਹੈ ਤੇ ਤੁਹਾਨੂੰ ਪਤਾ ਹੀ ਆ, ਇਹ ਡਰਾਉਂਦੇ ਬਹੁਤ ਸੀ ਲੋਕਾਂ ਨੂੰ, ਤੇਰੀ ਇਨਕੁਆਇਰੀ ਕਰਾ ਦੇਣੀ, ਤੇਰੀ ਕੁਝ। ਇਹ ਡਰਦਾ ਡਰਾਉਂਦਾ ਉਧਰ ਚਲਾ ਗਿਆ, ਜੁਆਇਨ ਕਰ ਗਿਆ। ਤੇ ਹੁਣ ਇਲੈਕਸ਼ਨ ਪਾਰਲੀਮੈਂਟ ਦਾ ਆਇਆ, ਉਸ ਤੋਂ ਬਾਅਦ ਚਾਂਸ ਤੇ ਹੋਣੀ ਆਇਆ ਹੈ ਤੇ ਮੇਰਾ ਹੀ ਬੰਦਾ ਸੀ। ਲੇਕਿਨ ਅੱਜ ਇਹ ਦੇਖੋ ਤੁਹਾਨੂੰ ਮੇਰੇ ਘਰ ਆਪ ਚੱਲ ਕੇ ਆਏ ਨੇ ਸਾਰੇ ਹਬੀਬਪੁਰ ਦੇ ਜਿਹੜੇ ਇਹਦੇ ਵੋਟਰ ਸਪੋਰਟਰ, ਇਹਦੇ ਨਾਲ ਮਾੜਾ ਮੋਟਾ ਜਿਹੜੇ ਮਨ ਦੇ ਵਿੱਚ ਆਇਆ ਜਿਨ੍ਹਾਂ ਦੇ ਵੀ ਯਾਰ ਚਲੋ ਇਹਦੇ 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 ਕਰਕੇ ਥੋੜਾ ਇੱਧਰ ਉੱਧਰ ਚੱਲ ਜਾਈਏ, ਉਹ ਸਾਰਾ ਦਾ ਸਾਰਾ ਹਬੀਬਪੁਰ ਅੱਜ ਤੁਹਾਡੇ ਸਾਹਮਣੇ ਦੁਬਾਰਾ ਕਾਂਗਰਸ ਪਾਰਟੀ ਨੂੰ ਜੁਆਇਨ ਕੀਤਾ ਉਹਨਾਂ ਨੇ। ਤੇ ਉਹਨਾਂ ਕਿਹਾ ਜੀ ਸਾਡੀ ਮਾਂ ਪਾਰਟੀ ਕਾਂਗਰਸ ਆ, ਅਸੀਂ ਤੇ ਕਾਂਗਰਸ ਹੀ ਹੈਗੇ ਆ।
ਪਰਿਵਾਰ ਉਹ ਵੀ ਨਾਲ ਲੈ ਕੇ ਆਏ ਨੇ।
ਇਹ ਕੋਈ ਵੀਹ ਪੱਚੀ ਹੈ, ਵੀਹ ਪੱਚੀ ਪਰਿਵਾਰ ਨੇ ਜੀ ਜਿਹੜੇ ਕੰਪਲੀਟ ਕਾਂਗਰਸ ਵਿੱਚ ਆਏ।